ਨੇ 11 ਤਰੀਕ ਦਾ ਜਲਾਸਾ ਤਾਂ ਹੋਣਾ ਹੀ ਹੋਣਾ ਉਹ ਤਾਂ ਤੈਅ ਹੋਇਆ ਵਾ ਤੇ ਮਰਸਾ ਸਾਹਿਬ ਹੋਏਗਾ ਜੇ ਅਸੀਂ ਕੁਝ ਉਹਨਾਂ ਕੀਤੀ ਆ ਵੀ ਸਾਨੂੰ ਤੇਜਾ ਸਿੰਘ ਸਮਦਰੀ ਹਾਲ ਤਾਓ ਕੋਈ ਜਗ੍ਹਾ ਹੋਰ ਡਿਸਾਈਡ ਹੋਈ ਸਰ ਨਹੀਂ ਬਦਲ ਦੇਖੋ ਤੇਜਾ ਸਿੰਘ ਸਮਦਰੀ ਹਾਲ ਤੇ ਦੁੱਧੀਆਂ ਵੀ ਪਹਿਲਾਂ ਉਹ ਵੀ ਕਰਦੇ ਰਹੇ ਸੀ ਕਿ ਸਾਨੂੰ ਵੀ ਕਰਨ ਦਾ ਹੱਕ ਆ ਸਾਡਾ ਤੇ ਉਹਨਾਂ ਨਾ ਨਹੀਂ ਕਰਨੀ ਚਾਹੀਦੀ ਬਾਕੀ ਦੇਖਦੇ ਆ ਕੀ ਕਹਿੰਦੇ ਨੇ ਕਿ ਮਤਾ ਜੜਾ ਜਿਹੜਾ ਮਤਾ ਹੈ ਜੰਮੂਆ ਸਾਹਿਬ ਕਿਹੜਾ ਮਤਾ ਜਿੱਦੇ ਤੋਂ ਸਾਹਮਣੇ ਕੱਲ ਮੱਦੇ ਦੇ ਵਿੱਚ ਕਿਹਾ ਕਿ ਆਪੋ ਆਪਣੀ ਸਿਆਸਤ ਮੁਬਾਰਕ ਹੋਵੇ ਦੇਖੋ ਵੈਸੇ ਤਾਂ ਜਥੇਦਾਰ ਸਾਹਿਬ ਨੇ ਜੋ ਮੈਂ ਖ਼ਵਾਰਾਂ ਚ ਪੜਿਆ ਮੀਡੀਆ ਚ ਦੇਖਿਆ ਉਹਨਾਂ ਨੇ ਇਹੀ ਕਿਹਾ ਵੀ ਆਪੋ ਆਪਣੇ ਜਿਹੜੇ ਚੁੱਲੇ ਸਵਿਟਣੇ ਚਾਹੀਦੇ ਆ ਉਹ ਜਹੇਦਾਰ ਸਾਹਿਬ ਨੇ ਜਿਹੜਾ ਕੱਲ ਮਤਾ ਪਾਇਆ ਉਹ ਉਹੀ ਹੈ ਜਿਹੜਾ 2 ਤਰੀਕ ਨੂੰ ਸਿੰਘ ਸਾਹਿਬਾਨ ਨੇ ਪਾਇਆ ਸੀ ਮੇਰਾ ਖਿਆਲ ਦਾ ਉਸੇ ਤੇ ਰੋਸ਼ਨੀ ਚ ਪਾਇਆ ਤੇ ਅਸੀਂ ਤਾਂ ਆਪਣਾ ਬਣਾਇਆ ਸੀ ਜਿਹੜਾ ਆਪਣੀ ਸੁਧਾਰ ਲਹਿਰ ਉਹ ਉਦੋਂ ਹੀ ਸਿਮਟਦੀ ਸੀ ਤੇ ਅਸੀਂ ਤਾਂ ਉਸੇ 2 ਤਰੀਕ ਦੇ ਫਰਮਾਨ ਮੁਤਾਬਕ ਆਪਣਾ ਵੱਖਰਾ ਜਿਹੜਾ ਸੀ ਛੱਡ ਕੇ ਕਾਲ ਤਾਕਤ ਦੀ ਪੰਜ ਮੈਂਬਰੀ ਭਰਤੀ ਦੇ ਮਤਲਬ ਅੱਜ ਸ਼ੁਰੂ ਕਰੀ ਬਸਤਲ ਨੇ ਮਾਫੀ ਮੰਗੀ ਹੈ ਕਹਿੰਦੇ ਮੇਰੇ ਤੋਂ ਜਿਹੜੇ ਨਾਰਾਜ਼ ਹੋ ਕੇ ਪਾਰਟੀ ਛੱਡ ਕੇ ਗਏ ਸੀ ਹੱਥ ਜੋੜ ਕੇ ਕਹਿੰਦੇ ਉਹਨਾਂ ਤੋਂ ਮਾਫੀ ਮੰਗਦਾ ਮੁੜ ਮਾ ਪਾਰਟੀ ਦੇ ਵਿੱਚ ਉਹ ਸਾਰੇ ਸ਼ਾਮਲ ਹੋ ਜਾਣ ਦੇਖੋ ਗੱਲ ਇਹ ਆ ਵੀ ਅਕਾਲੀ ਵਰਕਰ ਵੀ ਅਕਾਲੀ ਸੋਚ ਆਏ ਲੋਕ ਸਾਰੇ ਅਕਾਲੀ ਏਕਾ ਚਾਹੁੰਦੇ ਨੇ ਪਰ ਉਹਦੇ ਮੁਤਾਬਕ ਚੰਗੀ ਗੱਲ ਆ ਵੀ ਜੇ ਥੀ ਅਕਾਲ ਤਾਕ ਸਾਹਿਬ ਦੀ ਸਰਪ੍ਰਸਤੀ ਹੈ ਤੇ ਪੰਜ ਪੰਥਕ 13 ਪੰਥਪਰਸਤ ਲੋਕ ਅਕਾਲੀ ਕੌਮ ਵਾਲੇ ਲੋਕ ਮਤਲਬ ਇਕੱਠੇ ਹੋਣ ਤਾਂ ਚੰਗਾ ਹੋਏ ਤੁਸੀਂ ਜਾਣ ਲਈ ਤਿਆਰ ਹੋ ਵਾਪਸ ਮਤਲਬ ਅਸੀਂ ਕਹਿੰਦੇ ਵੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਨੇ ਫਰਮਾਨ ਜਾਰੀ ਕੀਤਾ ਉਹਦੇ ਤੇ ਮਤਲਬ ਕੱਲ ਵੀ ਗੜਗੱਜ ਸਾਹਿਬ ਨੇ ਕਿਹਾ ਵੀ ਇਹਨਾਂ ਨੂੰ ਲਾਗੂ ਹੋਣਾ ਚਾਹੀਦਾ ਅਸੀਂ ਵੀ ਉਸ ਗੱਲ ਦੇ ਹਾਂ ਮਤਲਬ ਇਹ ਜਮਾਤ ਕੋਲ ਲੈ ਕੇ ਹਜੇ ਵੀ ਕਿਤਨਾ ਕਿਤੇ ਸਪੈਨਸ ਬੰਨਦਾ ਹੈ ਕਿ ਅਸੀਂ ਇਸ ਮਤੇ ਨੂੰ ਮਤਲਬ ਉਹ ਕਹਿੰਦੇ ਨਹੀਂ ਮੰਨਦੇ ਜੀ ਕਹਿੰਦੇ ਅਸੀਂ ਜਸੇਦਾਰ ਨੂੰ ਵੀ ਨਹੀਂ ਮੰਨਦੇ ਜਸੇਦਾਰ ਨੂੰ ਨਹੀਂ ਮੰਨਦੇ ਤੇ ਮਤੇ ਨੂੰ ਕਿਵੇਂ ਮੰਨਣ ਦੇਖੋ ਮਤਲਬ ਉਹਨਾਂ ਨੇ ਮਤਾ ਉਹਨਾਂ ਨੇ ਬਖਰਾ ਨਹੀਂ ਗਿਆ ਉਹਨਾਂ ਨੇ ਦੋ ਤਰੀਕ ਦੇ ਮਤੇ ਦੀ ਹੀ ਪ੍ਰਵੋਡਤਾ ਕੀਤੀ ਆ ਤੇ ਦੋ ਤਰੀਕ ਦੇ ਮਤੇ ਤਾਂ ਹੀ ਮੰਨਦੇ ਆ ਜਿਵੇਂ ਜਿਹੜਾ ਮੰਨਦੇ ਇੱਕ ਸਵਾਲ ਇਹ ਤਾਂ ਹੁਣ ਪੰਥ ਨੇ ਫੈਸਲਾ ਕਰਨਾ ਨਹੀਂ 11 ਤਰੀਕ ਦਾ ਜਲਾਸਾ ਤਾਂ ਹੋਣਾ ਹੀ ਹੋਣਾ ਉਹ ਤਾਂ ਤੈਅ ਹੋਇਆ ਵਾ ਤੇ ਮਰਸਾ ਸਾਹਿਬ ਹੋਏਗਾ ਤੇ ਅਸੀਂ ਕੋਸ਼ਿਸ਼ ਉਹਨਾਂ ਕੀਤੀ ਆ ਵੀ ਸਾਨੂੰ ਤੇਜਾ ਸਿੰਘ ਸਮਦਰੀ ਹਾਲ ਤਾਓ ਕੋਈ ਜਗ੍ਹਾ ਹੋਰ ਡਿਸਾਈਡ ਹੋਈ ਸਰ ਨਹੀਂ ਬਦਲ ਦੇਖੋ ਤੇਜਾ ਸਿੰਘ ਸਮਦਰੀ ਹਾਲ ਤੇ ਦੁੱਧੀਆਂ ਵੀ ਪਹਿਲਾਂ ਉਹ ਵੀ ਕਰਦੇ ਰਹੇ ਸੀ ਕਿ ਸਾਨੂੰ ਵੀ ਕਰਨ ਦਾ ਹੱਕ ਆ ਸਾਡਾ ਤੇ ਉਹਨਾਂ ਨਾ ਨਹੀਂ ਕਰਨੀ ਚਾਹੀਦੀ ਬਾਕੀ ਦੇਖਦੇ ਆ ਕੀ ਕਹਿੰਦੇ ਨੇ ਕਿ ਮਤਾ ਜੜਾਏ ਜਿਹੜਾ ਮਤਾ ਹੈ ਚੰਮੂਆ ਸਾਹਿਬ ਕਿਹੜਾ ਮਤਾ ਜਿੱਦੇ ਸਭ ਨੇ ਕੱਲ ਮੱਦੇ ਦੇ ਵਿੱਚ ਕਿਹਾ ਕਿ ਆਪੋ ਆਪਣੀ ਜ਼ਿਆਦਤ ਮੁਬਾਰਕ ਹੋਵੇ ਦੇਖੋ ਵੈਸੇ ਤਾਂ ਜਥੇਦਾਰ ਸਾਹਿਬ ਨੇ ਜੋ ਮੈਂ ਅਖਬਾਰਾਂ ਚ ਪੜਿਆ ਮੀਡੀਆ ਚ ਦੇਖਿਆ ਉਹਨਾਂ ਨੇ ਇਹੀ ਕਿਹਾ ਵੀ ਆਪੋ ਆਪਣੇ ਜਿਹੜੇ ਚੁੱਲੇ ਸਵਿਟਣੇ ਚਾਹੀਦੇ ਆ ਉਹ ਜਹੇਦਾਰ ਸਾਹਿਬ ਨੇ ਜਿਹੜਾ ਕੱਲ ਮਤਾ ਪਾਇਆ ਉਹ ਉਹੀ ਹੈ ਜਿਹੜਾ 2 ਤਰੀਕ ਨੂੰ ਸਿੰਘ ਸਾਹਿਬਾਨ ਨੇ ਪਾਇਆ ਸੀ ਮੇਰਾ ਖਿਆਲ ਦਾ ਉਸੇ ਤੇ ਰੋਸ਼ਨੀ ਚ ਪਾਇਆ ਤੇ ਅਸੀਂ ਤਾਂ ਆਪਣਾ ਬਣਾਇਆ ਸੀ ਜਿਹੜਾ ਆਪਣੀ ਸੁਧਾਰ ਲਹਿਰ ਉਹ ਉਦੋਂ ਹੀ ਸਿਮਟਦੀ ਸੀ ਤੇ ਅਸੀਂ ਤਾਂ ਉਸੇ 2 ਤਰੀਕ ਦੇ ਫਰਮਾਨ ਮੁਤਾਬਕ ਆਪਣਾ ਵੱਖਰਾ ਜਿਹੜਾ ਸੀ ਛੱਡ ਕੇ ਅ ਕਾਲ ਤਾਕਤ ਦੀ ਪੰਜ ਮੈਂਬਰੀ ਭਾਗੀਕ ਵੇਢ ਦੇ ਮਤਾਬਕ ਅੱਜ ਸ਼ੁਰੂ ਕਰੀ ਬੀਤਲ ਨੇ ਮਾਫੀ ਮੰਗੀ ਹੈ ਕਹਿੰਦੇ ਮੇਰੇ ਤੋਂ ਜਿਹੜੇ ਨਾਰਾਜ਼ ਹੋ ਕੇ ਪਾਰਟੀ ਛੱਡ ਕੇ ਗਏ ਸੀ ਹੱਥ ਜੋੜ ਕੇ ਕਹਿੰਦੇ ਉਹਨਾਂ ਤੋਂ ਮਾਫੀ ਮੰਗਦਾ ਮੁੜ ਮਾ ਪਾਰਟੀ ਦੇ ਵਿੱਚ ਉਹ ਸਾਰੇ ਸ਼ਾਮਲ ਹੋ ਜਾਣ ਦੇਖੋ ਗੱਲ ਇਹ ਆ ਵੀ ਅ ਅਕਾਲੀ ਵਰਕਰ ਵੀ ਅਕਾਲੀ ਸੋਚ ਆਏ ਲੋਕ ਸਾਰੇ ਅਕਾਲੀ ਏਕਾ ਚਾਹੁੰਦੇ ਨੇ ਪਰ ਉਹਦੇ ਮਤਾਬਕ ਚੰਗੀ ਗੱਲ ਆ ਵੀ ਜੇ ਥੀਰੀ ਅਕਾਲ ਤਾਕ ਸਾਬ ਦੀ ਸਰਪ੍ਰਸਤੀ ਹੈ ਤੇ ਪੰਜ ਪੰਥਕ ਤੇਰਾ ਪੰਜ ਪੰਥਕ ਲੋਕ ਅਕਾਲੀ ਕੌਮ ਵਾਲੇ ਲੋਕ ਮਤਲਬ ਇਕੱਠੇ ਹੋਣ ਤਾਂ ਚੰਗਾ ਹੋਏ ਤੁਸੀਂ ਜਾਣ ਲਈ ਤਿਆਰ ਹੋ ਵਾਪਸ ਮਤਲਬ ਅਸੀਂ ਕਹਿੰਦੇ ਵੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਨੇ ਫਰਮਾਨ ਜਾਰੀ ਕੀਤਾ ਉਹਦੇ ਤੇ ਮਤਲਬ ਕੱਲ ਵੀ ਗੜਗੱਜ ਸਾਹਿਬ ਨੇ ਕਿਹਾ ਵੀ ਇਹਨਾਂ ਬਿਨ ਲਾਗੂ ਹੋਣਾ ਚਾਹੀਦਾ ਅਸੀਂ ਵੀ ਉਸ ਗੱਲ ਦੇ ਹਾਂ ਮਤਲਬ ਇਹਦੇ ਲੈ ਕੇ ਹਜੇ ਵੀ ਕਿਤਨਾ ਕਿਤੇ ਸਪੈਨਸ ਬਣਦਾ ਹੈ ਕਿ ਅਸੀਂ ਇਸ ਮਤੇ ਨੂੰ ਮਤਲਬ ਉਹ ਕਹਿੰਦੇ ਅਸੀਂ ਜਸੇਦਾਰ ਨੂੰ ਵੀ ਨਹੀਂ ਮੰਨਦੇ ਜਸੇਦਾਰ ਨੂੰ ਨਹੀਂ ਮੰਨਦੇ ਤੇ ਮਤੇ ਨੂੰ ਕਿਵੇਂ ਮੰਨਣਗੇ ਦੋ ਕੋ ਮਤਲਬ ਉਹਨਾਂ ਨੇ ਮਤਾ ਉਹਨਾਂ ਨੇ ਬਖਰਾ ਨਹੀਂ ਗਿਆ ਉਹਨਾਂ ਦਾ ਦੋ ਤਰੀਕ ਦੇ ਮਤੇ ਦੀ ਹੀ ਪ੍ਰਵੋਡਤਾ ਕੀਤੀ ਆ ਤੇ ਦੋ ਤਰੀਕ ਦੇ ਮਤੇ ਤਾਂ ਹੀ ਮੰਨਦੇ ਆ ਜਿਵੇਂ ਜਿਹੜਾ ਮੰਨਦੇ ਇੱਕ ਸਵਾਲ ਇਹ ਤਾਂ ਹੁਣ ਪੰਥ ਨੇ ਫੈਸਲਾ ਕਰਨਾ